ਦੋ ਗੱਡੀਆਂ ਭਰ ਕੇ ਆਏ ਨਕਾਬਪੋਸ਼ ਲੋਕਾਂ ਦੀ ਇਹ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਨ੍ਹਾਂ ਨੇ ਇੱਕ ਘਰ ਉੱਤੇ ਧਾਵਾ ਬੋਲਿਆ ਤੇ ਘਰ ਦੀ ਭੰਨ-ਤੋੜ ਕੀਤੀ ਅਤੇ ਦੋ ਬੱਚਿਆਂ ਨੂੰ ਚੁੱਕ ਕੇ ਫਰਾਰ ਹੋ ਗਏ। ਮਾਮਲਾ ਵਿਆਹੇ ਜੋੜੇ ਦੇ ਆਪਸੀ ਕਲੇਸ਼ ਦਾ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਮੀਡੀਆ ਸਾਹਮਣੇ ਆਏ ਮਨਦੀਪ ਸਿੰਘ, ਜੋ ਤਰਨਤਾਰਨ ਦੇ ਪਿੰਡ ਫਤਿਹਪੁਰ ਦਾ ਰਹਿਣ ਵਾਲਾ ਹੈ, ਜਿਸ ਨੇ ਪੂਰੀ ਘਟਨਾ ਬਾਰੇ ਜਾਣਕਾਰੀ ਦਿੱਤੀ ਕਿ 2017 ਵਿੱਚ ਉਹਨਾਂ ਦਾ ਵਿਆਹ ਦਿਲਪ੍ਰੀਤ ਕੌਰ ਨਾਲ ਹੋਇਆ, ਜੋ gurdaspur ਦੇ ਪਿੰਡ ਸਾਧੂ ਚੱਕ ਦੀ ਰਹਿਣ ਵਾਲੀ ਹੈ। ਪਰ ਵਿਆਹ ਤੋਂ ਕੁਝ ਮਹੀਨਿਆਂ ਬਾਅਦ ਦਿਲਪ੍ਰੀਤ ਕੌਰ ਵਿਦੇਸ਼ ਜਾਣ ਲਈ ਜ਼ਿੱਦ ਕਰਦੀ ਹੈ। ਪਤੀ ਨੇ ਪਤਨੀ ਦੀ ਜਿੱਦ ਨੂੰ ਪੂਰਾ ਕਰਨ ਦੇ ਲਈ 2019 ਵਿੱਚ 22 ਲੱਖ ਰੁਪਏ ਲਾ ਕੇ ਆਸਟ੍ਰੇਲੀਆ ਭੇਜਿਆ, ਪਰ 6-7 ਮਹੀਨਿਆਂ ਬਾਅਦ ਦਿਲਪ੍ਰੀਤ ਆਸਟ੍ਰੇਲੀਆ ਤੋਂ ਦਿਲ ਭਰ ਗਿਆ ਅਤੇ ਵਾਪਸ ਆ ਗਈ। ਦਿਲਪ੍ਰੀਤ ਦਾ ਸਹੁਰਾ ਪਰਿਵਾਰ ਆਸਟ੍ਰੇਲੀਆ ਦੇ ਖਰਚ 19 ਲੱਖ ਰੁਪਏ ਦੇ ਕਰਜ਼ ਦੀ ਚਿੰਤਾ ਤੋਂ ਉੱਭਰਿਆ ਵੀ ਨਹੀਂ ਸੀ ਕਿ ਦਿਲਪ੍ਰੀਤ ਨੇ ਕੈਨੇਡਾ ਜਾਣ ਦੀ ਜਿੱਦ ਫੜ ਲਈ। ਪਰਿਵਾਰ ਕਰਜ਼ ਦੀ ਮਾਰ ਹੇਠ ਸੀ। ਕਈ ਵਾਰ ਸੱਸ ਸਹੁਰੇ ਤੇ ਪਤੀ ਨੇ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਸਮਝਣ ਦੀ ਬਜਾਏ ਦਿਲਪ੍ਰੀਤ ਨੇ ਘਰ ਵਿੱਚ ਕਲੇਸ਼ ਸ਼ੁਰੂ ਕਰ ਦਿੱਤਾ। ਕਲੇਸ਼ ਤੋਂ ਡਰਦੇ ਦਿਲਪ੍ਰੀਤ ਦੇ ਪਤੀ ਨੇ ਕੈਨੇਡਾ ਦਾ ਸਪਾਊਸ ਵੀਜ਼ਾ ਅਪਲਾਈ ਕੀਤਾ, ਪਰ ਵੀਜ਼ਾ ਰਿਫਿਊਜ਼ਲ ਹੋ ਗਿਆ, ਜਿਸ ਤੋਂ ਬਾਅਦ ਦਿਲਪ੍ਰੀਤ ਕੌਰ ਆਪਣੇ ਪੇਕੇ ਚਲੀ ਗਈ।
ਮੈਂ ਤੇ 2019 ਦੇ ਫਰਵਰੀ ਚ ਇਹਨੂੰ ਬਾਹਰ ਭੇਜਿਆ ਜੀ। ਹਾਂਜੀ ਜੀ, ਇੱਥੇ ਬੱਚਾ ਛੱਡ ਕੇ ਚਲੇ ਗਈ ਉਦੋਂ ਤੇ 6 ਮਹੀਨਿਆਂ ਬਾਅਦ ਹੀ ਉੱਥੋਂ ਵਾਪਸ ਆ ਗਈ ਹੈ। ਸਰ, ਇਹ ਕਹਿੰਦੀ ਹੈ ਕਿ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ। ਹੁਣ ਇਹ ਜਦੋਂ ਗਈ ਆ ਦੋ ਲੜਾਈ ਇਸ ਟਾਈਮ ਦੀ ਇਹ ਵੀ ਹੈਗੀ ਆ ਕਿ ਆਹ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆਪਣੇ 2023 ਦੇ ਵਿੱਚ। ਅਸੀਂ ਸਤੰਬਰ 'ਚ ਅਪਲਾਈ ਕੀਤਾ ਸੀ ਵੀਜ਼ਾ। ਜਿਸ ਦਿਨ ਦੀ ਆਈ ਉਸ ਦਿਨ ਦੀ ਇਹਨੇ ਘਰ 'ਚ ਕਲੇਸ਼ ਪਾਈ ਆ। ਤੇ ਸਰ, ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋ ਵੀ ਹੈਗਾ ਆਪਦਾ ਵੇਚ ਵੱਟ ਕੇ ਤੇ ਲਾਇਆ ਵਾ। ਹੁਣ ਵੀ ਮੈਂ ਅੱਜ ਜਦੋਂ ਆ ਕੈਨੇਡਾ ਦੀ ਰਿਫਿਊਜ਼ਲ ਆਈ ਆ ਸਰ, ਉਦੋਂ ਮੇਰਾ ਫੇਰ ਨੁਕਸਾਨ ਹੋਇਆ। ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਘਲਾ ਦਿਓ, ਮੇਰੇ ਭਰਾ ਨੂੰ ਬਾਹਰ ਘਲਾਓ, ਤੇ ਮੈਂ ਕਿੰਨੇ ਕੁ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ? ਸਰ, ਘੱਟ ਤੋਂ ਘੱਟ ਮੇਰਾ 24-25 ਲੱਖ ਰੁਪਏ ਇਹਨਾਂ ਤੇ ਲੱਗ ਗਿਆ।
ਪੇਕੇ ਜਾਣ ਤੋਂ ਬਾਅਦ ਦਿਲਪ੍ਰੀਤ ਦਾ ਸਹੁਰਾ ਪਰਿਵਾਰ ਕਈ ਵਾਰ ਉਸ ਨੂੰ ਲੈਣ ਪਹੁੰਚਿਆ, ਪੰਚਾਇਤਾਂ ਹੋਈਆਂ, ਇੱਥੇ ਤੱਕ ਕਿ ਹਲਕੇ ਦੇ ਵਿਧਾਇਕ ਨੂੰ ਵੀ ਇਸ ਮਸਲੇ ਦਾ ਹੱਲ ਕਰਨ ਲਈ ਵਿੱਚ ਪਾਇਆ ਗਿਆ, ਪਰ ਦਿਲਪ੍ਰੀਤ ਟਸ ਤੋਂ ਮਸ ਨਹੀਂ ਹੋਈ। ਮਨਦੀਪ ਦੱਸਦੇ ਨੇ ਕਿ ਉਹ ਜਦੋਂ ਦਿਲਪ੍ਰੀਤ ਕੌਰ ਨੂੰ ਮਿਲਣ ਗਏ ਤਾਂ ਉਹ ਬੱਚਿਆਂ ਨੂੰ ਨਾਲ ਲੈ ਕੇ ਗਏ ਸਨ, ਪਰ ਦਿਲਪ੍ਰੀਤ ਕੌਰ ਦੇ ਪਰਿਵਾਰ ਨੇ ਜਬਰਨ ਉਹਨਾਂ ਤੋਂ ਬੱਚੇ ਖੋਹ ਲਏ। ਬੈਠ ਕੇ ਸਮਝੌਤਾ ਕਰਨ ਦੀ ਬਜਾਏ ਦਿਲਪ੍ਰੀਤ ਕੌਰ ਨੇ ਆਪਣੇ ਪਤੀ ਖਿਲਾਫ ਕੋਰਟ ਕੇਸ ਕਰ ਦਿੱਤਾ। ਇਸ ਸਾਰੇ ਕਲੇਸ਼ ਲਈ ਮਨਦੀਪ ਸਿੰਘ ਨੇ ਆਪਣੀ ਸੱਸ ਨੂੰ ਜ਼ਿੰਮੇਵਾਰ ਦੱਸਿਆ।
5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਗਿਆ ਇਹਨੂੰ ਲੈਣ ਵਾਸਤੇ, ਇਹਨਾਂ ਨੇ ਮੇਰੇ ਕੋਲ ਬੱਚੇ ਖੋਹ ਲਏ ਤੇ ਮੈਨੂੰ ਬਾਹਰ ਕੱਢ ਦਿੱਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਜੀ ਸਾਡੇ ਬੜੀਆਂ ਪੰਚਾਇਤਾਂ ਗਈਆਂ, ਬੜਾ ਕੁਝ ਗਿਆ ਇੱਥੇ। ਅਰਜੀ ਵੀ ਦਿੱਤੀ ਆ ਕਿ ਮੇਰਾ ਕਮ ਸੇ ਕਮ ਮੇਰੇ ਬੱਚੇ ਇਹਨਾਂ ਨਾਲ ਸਾਡਾ ਵਿਆਹ ਕਰਾਇਆ ਜਾਵੇ, ਸਾਨੂੰ ਬੱਚਿਆਂ ਨੂੰ ਮਿਲ ਦਿੱਤਾ ਜਾਵੇ। ਇਹਨਾਂ ਨੇ ਉੱਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ, ਵੀ ਕਹਿੰਦੇ ਕਿ ਨਹੀਂ ਅਸੀਂ ਨਹੀਂ ਮਿਲਣਾ, ਵੀ ਕੋਰਟ 'ਚ ਮਿਲਣਾਗੇ, ਫਲਾਣੇ ਥਾਂ ਤੇ ਕਰਦੇ ਆ।
ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ। ਜਦੋਂ ਮੈਨੂੰ ਕਿਹਾ ਕਿ ਆਪਣੀ ਸੱਸ ਨੂੰ ਇੱਕ ਵਾਰੀ ਮੈਂ ਹੱਥ ਜੋੜ ਕੇ ਮੈਂ ਕਿਹਾ ਮੇਰਾ ਘਰ ਵਸ ਲੈਣ ਤੋਂ, ਮੈਨੂੰ ਇਹਨੂੰ ਘਲਾਓ ਇੱਥੇ। ਮੈਨੂੰ ਕਹਿੰਦੀ ਉੱਥੇ ਨਹੀਂ ਘਲਾਉਣਾ ਵੀ, ਆਪਣੀ ਪੈਲੀ ਵੇਚ, ਇੱਥੇ ਆ, ਇੱਥੇ ਕੋਠੀ ਲੈ, ਇਹਦੇ ਨਾਂ ਕਰਾ, ਇਹਦੇ ਨਾਂ ਹੀ ਪੈਲੀ ਕਰਾ। ਇਹਦੇ ਰਿਸ਼ਤੇਦਾਰ ਵੀ ਮੈਨੂੰ ਇਦਾਂ ਕਹਿੰਦੇ ਆ। ਪਰ ਮੈਂ ਇਨਸਾਫ ਦੀ ਮੰਗ ਕਰਦਾ ਜੀ। ਮੈਂ ਹੁਣ ਜੋ ਵੀ ਹੈਗਾ ਵਾ, ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਵੀ। ਜੇਕਰ ਮੈਨੂੰ ਪੁਲਿਸ ਤੰਗ ਕਰੂਗੀ, ਮੈਂ ਆਪਣੇ ਬੱਚੇ ਸਮੇਤ ਸੁਸਾਈਡ ਕਰ ਲੈਣੀ ਹੈ, ਪਰ ਮੈਂ ਬੱਚੇ ਨਹੀਂ ਦੇਣੇ ਜੀ।
ਉਧਰ ਸਾਰੇ ਮਾਮਲੇ ਉੱਤੇ ਦਿਲਪ੍ਰੀਤ ਕੌਰ ਨੇ ਕਿਹਾ ਕਿ ਮਾਮਲਾ ਕੋਰਟ ਅਧੀਨ ਹੈ, ਪਰ ਉਹਨਾਂ ਦੇ ਪਤੀ ਮਨਦੀਪ ਸਿੰਘ ਔਲਖ ਘਰ ਉੱਤੇ ਹਮਲਾ ਕਰਕੇ ਬੱਚਿਆਂ ਨੂੰ ਜਬਰਨ ਖੋਹ ਕੇ ਆਪਣੇ ਨਾਲ ਲੈ ਗਏ ਨੇ।
ਮੈਂ 2 ਸਾਲ ਹੋ ਗਏ ਆਪਣੇ ਪੇਕੇ ਘਰ ਰਹਿੰਦੀ ਹਾਂ, ਪਿੰਡ ਸਾਧੂ ਚੱਕ, gurdaspur. ਮੇਰੇ ਘਰ ਵਾਲੇ ਦੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ, ਬਲਕਿ ਹੋ ਗਿਆ 2 ਸਾਲ, ਕੋਰਟ ਕੇਸ ਵੀ ਚੱਲਣ ਦੇ ਸਾਡੇ। ਤੇ ਹੁਣ ਬੱਚਿਆਂ ਦੀ ਜਿਹੜੀ ਕਸਟਡੀ ਉਹ ਮੇਰੇ ਕੋਲ ਆ। ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਔਲਖ, ਜਿਹੜਾ ਕਿ ਪਿੰਡ ਦਾ ਨਵਾਂ ਪਿੰਡ ਆ ਫਤਿਹਪੁਰ, ਜ਼ਿਲ੍ਹਾ ਤਰਨਤਾਰਨ, ਇਹਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋਹ ਕੇ ਲੈ ਗਿਆ ਮੇਰੇ ਕੋਲੋਂ। ਬੱਚੇ ਦਾ ਇੰਨਾ ਕੁ ਬੁਰਾ ਹਾਲ ਰੋ ਰੋ ਕੇ ਅਟੈਕ ਕੀਤਾ, 15-20 ਜਣੇ ਹੀ ਨਾਲ ਇਹਦੇ। ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਇਹਦੇ ਨਾਲ ਗੁੰਡੇ ਆਏ, ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋਹ ਕੇ ਚਲੇ ਗਏ ਆ ਮੇਰੇ ਕੋਲ। ਮੇਰੇ ਬਸ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ।
ਪਿਤਾ ਜਬਰਨ ਬੱਚਿਆਂ ਨੂੰ ਮਾਂ ਤੋਂ ਖੋਹ ਕੇ ਲੈ ਗਿਆ, ਜਦੋਂ ਕਿ ਮਾਂ ਅਦਾਲਤ ਦਾ ਹਵਾਲਾ ਦੇ ਕੇ ਬੱਚਿਆਂ ਦੀ ਕਸਟਡੀ ਖੁਦ ਕੋਲ ਦੱਸ ਰਹੀ ਹੈ। ਪਰ ਇਸ ਆਪਸੀ ਕਲੇਸ਼ ਵਿੱਚ ਬੱਚਿਆਂ ਦਾ ਭਵਿੱਖ ਹਨੇਰੇ ਅੰਦਰ ਨਜ਼ਰ ਆ ਰਿਹਾ ਹੈ, ਜਦਕਿ ਦੋਵਾਂ ਬੱਚਿਆਂ ਨੂੰ ਉਜਵਲ ਭਵਿੱਖ ਲਈ ਮਾਂ ਅਤੇ ਪਿਓ ਦੋਵਾਂ ਦੀ ਬਰਾਬਰ ਲੋੜ ਹੈ। ਫਿਲਹਾਲ ਇਸ ਮਾਮਲੇ ਵਿੱਚ ਕੌਣ ਸੱਚਾ ਤੇ ਕੌਣ ਝੂਠਾ ਹੈ, ਇਹ ਜਾਂਚ ਦਾ ਵਿਸ਼ਾ ਹੈ।
ਜਿਹੜੇ ਕਿ ਨੌਜਵਾਨ ਦੇ ਰਿਸ਼ਤੇਦਾਰ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਵੀਡੀਓ ਵਾਇਰਲ ਆ ਉਹਦੀ ਬਿਲਕੁਲ ਪਹਿਲਾਂ ਜਾਂਚ ਕੀਤੀ ਜਾਵੇ, ਉਸ ਤੋਂ ਬਾਅਦ ਜਿਹੜੀ ਪ੍ਰਸ਼ਾਸਨ ਵੱਲੋਂ ਵੀ ਕੋਈ ਕਾਰਵਾਈ ਜਿਹੜੀ ਕਰਨੀ ਆ ਕੀਤੀ ਜਾਵੇ, ਕਿਉਂਕਿ ਇੱਕ ਪਿਤਾ ਆਪਣੇ ਬੱਚਿਆਂ ਨੂੰ ਮਿਲਣ ਲਈ ਗਿਆ ਹੋਇਆ ਸੀ, ਨਾ ਕਿ ਉਹਨਾਂ ਨੂੰ ਅਗਵਾ ਕਰਨ। ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ, PTC news.